ਉਹ ਸਾਰੇ ਤੁਸੀਂ ਜਾਣਦੇ ਹੀ ਹੋ। ਔਰ ਇੱਕ ਪਰਿਵਾਰ ਦੇ ਵਿੱਚ ਕੋਈ ਵੀ ਸਦੱਸਿਆ ਛੱਡ ਕੇ ਜਾਂਦਾ ਹੈ, ਉਹਦਾ ਦੁੱਖ ਸਾਰਿਆਂ ਨੂੰ ਲੱਗਦਾ ਹੈ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਔਰ ਜੋ ਨੇੜੇ ਲੱਗੇ ਸਾਰੇ ਸਾਥੀਆਂ ਨੂੰ। ਮੈਂ ਆਪਣੇ ਗੁਰੂ ਮਹਾਰਾਜ ਅੱਗੇ ਇਹੀ ਔਰ ਇਸ ਪਰਿਵਾਰ ਨੂੰ, ਉਸ ਪਰਿਵਾਰ ਦੇ ਨਾਲ ਸਾਰੇ ਦੋਸਤਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਗੁਰੂ ਸਾਧ ਸੰਗਤ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਹਰ ਇਨਸਾਨ ਆਪਣੇ ਸਮੇਂ ਅਨੁਸਾਰ ਆਉਂਦਾ ਹੈ, ਉਹਦੇ ਹੁਕਮ ਅਨੁਸਾਰ ਆਉਂਦਾ ਹੈ, ਉਹਦੇ ਹੁਕਮ ਅਨੁਸਾਰ ਚੱਲਿਆ ਜਾਂਦਾ। ਪਰ ਕਈ ਇਨਸਾਨ ਦੁਨੀਆ ਦੇ ਵਿੱਚ ਆ ਕੇ ਇੰਨੇ ਚੰਗੇ ਕੰਮ ਕਰਦੇ ਨੇ, ਇੰਨੇ ਵਧੀਆ ਕੰਮ ਕਰਦੇ ਨੇ, ਉਹ ਇਨਸਾਨ ਕਦੇ ਮਰਦੇ ਨਹੀਂ। ਉਹਨਾਂ ਦੇ ਪਾਏ ਹੋਏ ਪੂਰਨਿਆਂ ਚੱਲ ਕੇ ਆਪਾਂ ਆਪਣੇ ਸਮਾਜ ਨੂੰ, ਆਪਣੇ ਭਾਈਚਾਰੇ ਨੂੰ ਇੱਕ ਚੰਗੀ ਸੇਧ ਦਿੰਦੇ ਹਾਂ, ਇੱਕ ਵਧੀਆ ਸੇਧ ਦਿੰਦੇ ਹਾਂ। ਅੱਜ ਆਪਾਂ ਸਾਰੇ ਜਾਣੇ ਮਾਤਾ ਸੁਰਜੀਤ ਕੌਰ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ। ਜੇ ਮਾਤਾ ਜੀ ਦੀ ਜ਼ਿੰਦਗੀ ਦੇ ਉੱਤੇ ਝਾਤ ਮਾਰੀਏ ਤਾਂ ਬਹੁਤ ਹੀ ਵਧੀਆ ਜ਼ਿੰਦਗੀ, ਫੁੱਲਾਂ ਵਰਗੀ ਜ਼ਿੰਦਗੀ, ਜਿਹਨੇ ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ ਇੱਕ ਹਾਰ ਦੇ ਵਿੱਚ ਪਰੋ ਕੇ ਰੱਖਿਆ। ਅੱਜ ਇਸ ਪਰਿਵਾਰ ਦਾ ਜੇ ਨਾਮ ਲਈਏ, ਸਾਹ ਅਜਾਇਬ ਸਿੰਘ ਦੀ ਗੱਲ ਕਰ ਲਈਏ, ਸਪੁੱਤਰਾਂ ਦੀ ਗੱਲ ਕਰ ਲਈਏ, ਪੋਤਿਆਂ ਦੀ ਗੱਲ ਕਰ ਲਈਏ, ਨੂੰਹਾਂ ਦੀ ਗੱਲ ਕਰ ਲਈਏ, ਬੱਚਿਆਂ ਦੀ ਗੱਲ ਕਰ ਲਈਏ, ਸਾਰੇ ਬਹੁਤ ਹੀ ਆਪਸ ਵਿੱਚ ਪਿਆਰ ਸਤਿਕਾਰ ਹੈ, ਜਿਹਤੋਂ ਅੱਜ ਸਮਾਜ ਵਾਂਝਾ ਹੋ ਰਿਹਾ। ਅੱਜ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਪਿਆਰ ਘੱਟ ਕਰਦੇ ਹਾਂ, ਦੁਸ਼ਮਣੀ ਜ਼ਿਆਦਾ ਕਰਦੇ ਹਾਂ। ਪਰ
ਬਹੁਤ ਹੀ ਮਾਣ ਤੇ ਸਨਮਾਨ ਜੋ ਕੋਈ ਵੱਡਾ ਦਸੰਦ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਹੁਤ ਸਤਿਕਾਰਯੋਗ ਮਾਤਾ ਸੁਰਜੀਤ ਕੌਰ ਜੀ, ਉਹਨਾਂ ਦੇ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਇੱਥੇ ਆਏ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਮਾਂ ਦੇ ਪਰਥਾਏ ਬੜੇ ਵਿਸਤਾਰ ਦੇ ਨਾਲ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਕੋਈ ਵੀ ਮਾਤਾ ਹੈ, ਉਹਦੀ ਉਮਰ ਜਿੰਨੀ ਮਰਜ਼ੀ ਵੀ ਹੋਵੇ, ਉਹਦਾ ਜਿਹੜਾ ਵਿਛੋੜਾ ਹੈ ਪਰਿਵਾਰ ਲਈ ਬਹੁਤ ਵੱਡਾ ਹੁੰਦਾ ਹੈ।
ਬਹੁਤ ਹੀ ਸਤਿਕਾਰਯੋਗ ਮਾਤਾ ਸੁਰਜੀਤ ਕੌਰ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਇਕੱਤਰ ਸਮੂਹ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਦੇ ਅਚਾਨਕ ਵਿਛੋੜੇ ਦੇ ਨਾਲ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਪਰਿਵਾਰ ਨੂੰ ਬਹੁਤ ਵੱਡੀ ਲੋੜ ਸੀ ਤੇ ਸਾਡੇ ਬਾਪੂ ਸਰਦਾਰ ਅਜੈਬ ਸਿੰਘ ਹੋਣਾਂ ਜੀ ਨੂੰ ਬਹੁਤ ਵੱਡੀ ਇਸ ਉਮਰ ਦੇ ਵਿੱਚ ਲੋੜ ਸੀ, ਕਿਉਂਕਿ ਦੁੱਖ ਸੁੱਖ ਸਾਂਝੇ ਕਰਨੇ ਹੁੰਦੇ ਆ। ਬੱਚਿਆਂ ਨੂੰ ਮਾਤਾ ਦੀ ਲੋੜ ਸੀ ਤੇ ਸਭ ਤੋਂ ਵੱਧ ਜਿਹੜਾ ਰਿਸ਼ਤਾ ਹੁੰਦਾ ਪੋਤੇ ਪੋਤੀ।